ਹਾਂ ਆ ਗੱਲ ਕਰੇ ਸਰਰ ਹਣਾ ਹੈਲੋ ਅਬੀਦੀ ਮਮੀ ਬੋਲਦੇ ਹੋ ਹਾਂਜੀ 사ਸੀ ਗੱਲ ਬਾਜੀ ਪਾਪਾ ਬੋਲਦਾ ਦਾ ਮੈਂ ਮਮੀ ਨਾਲ ਗੱਲ ਕਰਨ ਲਈ ਗਿਆ ਪਾਪਾ ਨਾਲ ਤਾਂ ਕਹਿਈ ਨਹੀਂ ਮੈਂ ਕਰੋ ਬਾਜੀ ਹਾਂ ਹਾਂਜੀ ਕਰੋ ਬਾਜੀ ਗੱਲ ਨਹੀਂ ਮੈਂ ਤਾਂ ਪਾਪਾ ਨਾਲ ਗੱਲ ਕਰਨ ਲਈ ਗਿਆ ਮੈਂ ਤਾਂ ਇਹਨੂੰ ਕਹਿ ਮਮੀ ਨਾਲ ਗੱਲ ਕਰਾ ਤਾ ਮੈਂ ਕਹਿ ਨਹੀਂ ਮੇਰੀ ਮਮੀ ਨਾਲ ਗੱਲ ਕਰਾ ਮੇਰੀ ਠੀਕ ਤੇ ਤੂੰ ਅਬ ਕਹਿ ਮਮੀ ਨਾਲ ਗੱਲ ਕਰਨੀ ਹੈ ਗੱਲ ਸੁਣ ਹਾਂਜੀ ਚਲ ਤੇ ਇਦਾਂ ਕਰ ਲੈਣਾ ਜੇ ਬਾਕੀ ਪੈਸੇ ਭਰਦੇ ਤੂੰ ਹੀ ਕਿਉਂ ਨਹੀਂ ਪੈਸੇ ਭਰਦੇ ਤੂੰ ਹੀ ਕਿਤੇ ਮਾਰਦੇ ਹੋ ਰੋੜਦੇ ਹੋ ਕਰਦੇ ਹੋ ਭਾਜੀ ਮੈਂ ਨਾ ਇਹਦਾ ਪਹਿਲਾਂ ਪਹਿਲਾਂ ਨਾਲ ਝਗੜਾ ਹੋਇਆ ਸੀ ਹਾਂ ਅਜੇ ਬੋਲਣਾ ਹੈ ਭਾਜੀ ਮੈਂ ਸਮਝ ਗਿਆ ਬਾਤ ਸਾਲੀ ਦੇ ਵਿੱਚ ਮੈਂ ਪਲਵੰਦਰ ਬੋਲਦਾ ਸਭ ਸੁਣ ਰਿਹਾ ਹਾਂ ਹਾਂਜੀ ਹਾਂ ਤੇ ਮੈਂ ਨਾ ਪਹਿਲਾਂ ਇਹਦਾ 45000 ਰੁਪਇਆ ਭਰਿਆ ਵਾ ਉਦੋਂ ਵੀ ਝਗੜਾ ਇਹਨਾਂ ਦਾ ਹੋਇਆ ਸੀ ਹਾਂ ਆਪਰਾ ਸੁਖਵਿੰਦਰ ਸਿੰਘ ਨਹੀਂ ਹਿੰਦੇ ਇਥੇ ਆਹੋ ਉਹਨਾਂ ਦੇ ਹੱਥੀ ਪੈਸੇ ਦਿੱਤੇ ਆ ਮੈਂ ਤੇ ਪਰਵੇਜ ਨੇ ਅੱਛਾ ਇਹਨਾਂ ਨੇ ਭਾਜੀ ਉਹ ਤੋਂ ਕੋਈ ਪੈਸਾ ਨਹੀਂ ਭਰਿਆ ਵੀ ਹੂੰ ਤੇ ਭਾਜੀ ਮੈਂ ਇਹਨਾਂ ਦੇ ਬਾਰ ਬਾਰ ਲੜਾਈਆਂ ਦੇ ਵਿੱਚ ਪੈਸੇ ਕਿੱਥੋਂ ਲਿਆਵਾਂ ਦੱਸੋ ਮੈਂ ਤੇ ਹੁਣ ਦਿਹਾੜੀਦਾਰ ਬੰਦਾ ਹੁਣ ਹੋ ਗਿਆ ਮਾਂ ਅਜੇ ਮੇਰੀ ਸੁਣ ਲੈ ਹਜੇ ਹਜੇ ਮੇਰੀ ਸੁਣ ਲੈ ਗੱਲ ਹਾਂ ਮੇਰੀ ਨਾ 10 ਸਾਲ ਦੀ ਨੌਕਰੀ ਫਤਿਹ ਕਾ ਚੂੜੀਆਂ ਦੀ ਹੈਗੀ ਹੈ ਕਿਉਂਕਿ ਮੈਂ ਜਦੋਂ ਹੌਲਦਾਰ ਹੁੰਨਾ ਉਹ ਮੁੱਖ ਮੁਸੰਸੀਬ ਲੱਗ ਰਿਹਾ ਦੋ ਵਾਰੀ ਮੈਂ ਇੱਥੇ ਬੰਗਾਰ ਨੂੰ ਭਾਈ ਮੈਂ ਅਜੀ ਤਰ੍ਹਾਂ ਜਾਂਦਾ ਵਾਂ ਦੋ ਵਾਰੀ ਮੈਂ ਠਾਣੇਦਾਰੀ ਵੀ ਇੱਥੇ ਨੌਕਰੀ ਕਰ ਗਿਆ ਹਣੀ ਹਾਂਜੀ ਇਹ ਹੋ ਮੈਂ ਪੰਜਵੀਂ ਯਾਰ ਛੇਵੀਂ ਯਾਰ ਆਇਆ ਇੱਥੇ ਕਿਉਂ ਮੇਰੇ ਅੱਜ ਸੱਚੋ ਦੇ ਆਰਡਰ ਵੀ ਇੱਥੇ ਹੋਣੇ ਆ ਵੱਡੇ ਦੇ ਫੁੱਲ ਸੱਚੇ ਮੇਰੇ ਅੱਜ ਆਰਡਰ ਹੋਣੇ ਆ ਇੱਥੇ ਠੀਕ ਨਗਲ ਹਾਂਜੀ ਹਾਂਜੀ ਮੈਨੂੰ ਤੇਰੇ ਬਾਰੇ ਸਾਰਾ ਪਤਾ ਵਾ ਵੇਖੋ ਗੱਲ ਪਤਾ ਕੀ ਆ ਚੰਗਾ ਤਾਂ ਤੂੰ ਵੀ ਜਾਣੀ ਜਿਹੜੀਆਂ ਤੇਰੀਆਂ ਹੁ ਇਹ ਤਾਂ ਹੀ ਆ ਪੁੱਤ ਜਵਾਨ ਹੋ ਜਾਣ ਤੇ ਫਿਰ ਮਾਂ ਪਿਓ ਗਲਤ ਕੰਮ ਕਰ ਉਹ ਬੱਚੇ ਤੇ ਆਟੋਮੈਟਿਕਲੀ ਕੰਮ ਕਰਨਗੇ ਹੁਣ ਤਨੂੰ ਮੈਂ ਮੂੰਹ ਨਹੀਂ ਕਹਿਣਾ ਚਾਹੁੰਦਾ ਤੇ ਤੂੰ ਕੀ ਗਲਤ ਮਾਂ ਉਹ ਤਨੂੰ ਵੀ ਪਤਾ ਤੇ ਤੇਰੇ ਆਟੀਆਂ ਗਾਂਡੀਆਂ ਨੂੰ ਪਤਾ ਤੇਰੀ ਵਾਹਿਸ਼ ਨੂੰ ਵੀ ਪਤਾ ਤੇ ਮੈਨੂੰ ਵੀ ਪਤਾ ਹਾਂਜੀ ਆਪਾਂ ਬੱਚਿਆਂ ਨੂੰ ਗਲਤ ਤਾਂ ਠੀਕ ਆ ਜਵਾਨੀ ਗਲਤੀਆਂ ਹੁੰਦੀਆਂ ਆਪਾਂ ਵੀ ਮੈਂ ਨਹੀਂ ਕਹਿੰਦਾ ਵੀ ਮੈਂ ਦੁੱਧ ਨਾਤਾ ਹਾਂਗਾ ਵੀ ਮੇਰੇ ਤੋਂ ਕੋਈ ਗਲਤੀ ਨਹੀਂ ਹੋਈ ਹੈ ਹਾਂਜੀ ਹਾਂਜੀ ਪਰ ਮੇਰੇ ਬੱਚੇ ਵੀ ਸਿਆਣੇ ਆ ਵਿਆਹ ਜੋਗ ਨੇ ਵੱਡੇ ਨੇ ਮੇਰੇ ਬਰਾਬਰ ਮੁੰਡੇ ਨੂੰ ਜੁੱਤੀ ਆਉਂਦੀ ਆ ਮੁੰਡਾ ਵਿਆਹ ਵਾਲਾ ਵਾ ਕੁੜੀ ਵਿਆਹ ਵਾਲੀ ਆ ਤੇ ਜੇ ਮੈਂ ਹੁਣ ਸੁ ਹਾਂਜੀ ਤੇ ਮੇਰੇ ਮੈਂ ਬੱਚਿਆਂ ਨੂੰ ਕਿ ਕਿਦਾਂ ਰੋਕਾਂਗਾ ਤੂੰ ਆਪ ਨਹੀਂ ਸੁਧਰਿਆ ਹੁਣ ਤੱਕ ਅੰਦਰ ਆਪਣੇ છાਤੀ ਮਾਰ ਕੇ ਵੀ ਨਹੀਂ ਵੇਜ ਜੋ ਚਲੋ ਫੋਨ ਤੇ ਨਹੀਂ ਕੋਈ ਗੱਲ ਹੁੰਦੀ ਕੋਈ ਸਾਰੇ ਕੱਟਣ ਲੱਗੀ ਹੁੰਦੀ ਆ ਇਹ ਹੁਣ ਤੂੰ ਪਹਿਲਾਂ ਆਪੇ ਲੱਭ ਆਪੇ ਮੇਰੀ ਗੱਲ ਤੋਂ ਭਾਜੀ ਜੀ ਸ਼ੁਰੂ ਤੋਂ ਮੈਨੂੰ ਜਾਣਦੇ ਜੀ ਤੁਸੀਂ ਮੈਨੂੰ ਇੱਕ ਵਾਰੀ ਇੱਕ ਵਾਰੀ ਆਵਾਜ਼ ਮਾਰੋ ਨਾ ਭਾਜੀ ਮੌਕੇ ਤੇ ਆਉਂਗਾ ਉਸੇ ਲਈ ਯਾਰ ਮੈਂ ਮੰਨਦਾ ਮੈਂ ਮੰਨਦਾ ਯਾਰ ਨਹੀਂ ਆ ਮੈਂ ਤੇਰੀ ਪੋਲੀ ਦੀ ਜਰੂਰ ਆ ਭਾਜੀ ਆਪਣੇ ਘਰੋਂ ਦੇ ਭਾਜੀ ਕਦੀ ਦੌੜਿਆ ਨਹੀਂ ਹਾਂ ਠੀਕ ਹੈ ਤਰੀਕ ਤਰੂ ਵੀ ਮਿਸ ਹੋ ਜੇ ਠੀਕ ਹੈ ਪੁਲਸ ਰੈਸਟ ਪੁੰਦੀ ਹੈ ਜੀ ਉਹ ਛੋਟੇ ਮੁੰਗੋ ਉਹ ਛੋਟੇ ਉਹ ਨਹੀਂ ਤੇ ਮੁੰਡੇ ਗੱਲਾਂ ਸੁਣਾਂ ਗੱਲ ਤੇਰੇ ਮੈਂ ਉਸ ਰਾਸ਼ਟ ਪਾਉਂਦੀ ਆ ਠੀਕ ਮੈਂ ਬਾਹਰ ਅੰਦਰ ਆ ਕੇ ਆਪਣੀ ਜਮਾਨਤਾ ਕਰਾਈਆਂ ਤੂੰ ਵੇਖੋ ਮੈਂ ਕਿਤੇ ਰੋ ਪੱਜਿਆ ਦੇ ਹੈਗਾ ਨਹੀਂ ਆ ਪਰ ਭਾਜੀ ਜਿਹੜੇ ਬਾਰ ਬਾਰ ਪੈਸੇ ਭਰੂੰਗਾ ਮੈਂ ਕਿਉਂ ਭਰੂੰਗਾ ਲੜਾਈਆਂ ਹੁੰਦੀਆਂ ਇੰਨਾ ਮੁੰਡਿਆਂ ਦੀਆਂ ਹੀ ਆ ਵਿੱਚ ਇਹ ਹੁੰਦਾ ਵਾ ਮੈਂ ਇੱਕ ਦੋ ਵਾਰੀ ਭਾਜੀ ਹਾਂਜੀ ਹਾਂਜੀ ਇੱਕ ਮਿੰਟ ਮੇਰੀ ਸੁਣ ਲਾ ਗੱਲ ਹੁਣ ਜਿਹੜਾ ਮੁੰਡਾ ਇਹਨਾਂ ਨਾਲ ਹੈਗਾ ਬਿੱਟੂ ਇਹ ਬੰਟੀ ਹਾਂਜੀ ਉਹਨੂੰ ਰਾਤੀ ਇਥੇ ਲੰਮੇ ਪਾਇਆ ਸੀ ਉਹਨੇ ਉਹਨੇ ਮੰਨਿਆ ਵੀ ਅਸੀਂ ਇਤਨੇ ਸਮਾਨ ਵੇਚਦੇ ਆ ਜੀ ਫਲਾਣੇ ਬੰਦੇ ਕੋਲ ਲਿਆਉਂਦੇ ਆ ਹਾਂਜੀ ਸੁਣ ਲੈ ਮੇਰੀ ਗੱਲ ਤੇਰੇ ਮੁੰਡੇ ਨੂੰ ਪਤਾ ਇੰਦਰ ਬੈਠਾ ਵਾ ਕਰਤੀ ਉਹਨੂੰ ਤੁਹਾਡੇ ਮੁੰਡੇ ਨੇ ਚਪੇੜ ਮਾਰੀ ਨਾ ਦੂਜੇ ਨੇ ਮਾਰੀ ਆਕਾਸ਼ ਨੇ ਮਾਰੀ ਆ ਹਾਂਜੀ ਕਿਉਂਕਿ ਸਾਨੂੰ ਪਤਾ ਸੀ ਕ੍ਰਿਮੀਨਲ ਬੰਦਾ ਉਹ ਆ ਤੇ ਉਹਨੇ ਯਾਰ ਬਣਾਏ ਆ ਕਿਉਂਕਿ ਬੰਦੇ ਨੂੰ ਇੱਕ ਕੰਮ ਕਰਨ ਵਾਸਤੇ ਸਾਥੀ ਚਾਹੀਦੇ ਆ ਵੀ ਇਕੱਲਾ ਬੰਦਾ ਕੰਮ ਨਹੀਂ ਕਰ ਸਕਦਾ ਭਾਜੀ ਵੇਖੋ ਜਦੋਂ ਘਰੋਂ ਘਰੇ ਆਉਂਦਾ ਨਹੀਂ ਆ ਘਰੇ ਵੜਦਾ ਨਹੀਂ ਆ ਮੈਨੂੰ ਪਤਾ ਨਹੀਂ ਆ ਮੁੰਡਾ ਕਿੱਥੇ ਆ ਜਦੋਂ ਬਾਰ-ਬਾਰ ਖਾਂਦੇ ਪੀਂਦੇ ਆ ਹੁਣ ਇੱਕ ਬੰਦਾ ਇਹ ਕ੍ਰਿਮੀਨਲ ਕੰਮ ਕਰਦਾ ਤਾਂ ਭਾਜੀ ਉਹਦੇ ਵਿੱਚ ਜ਼ਿੰਮੇਵਾਰ ਮੈਂ ਥੋੜੀ ਹੈਗਾ ਵਾ ਵੇਖੋ ਖਰਚਾ ਪਾਣੀ ਉਹ ਦਿੰਦਾ ਵਾ ਉਹ ਕਰਦਾ ਹੋਆ ਤੂੰ ਜੋ ਮੇਰੇ ਨਹੀਂ ਹੈਗਾ ਮੈਂ ਉਹੀ ਗੱਲ ਕਹਿੰਦਿਆਂ ਵੀ ਜੇ ਹੁਣ ਤੁਸੀਂ ਪੈਸੇ ਨਹੀਂ ਭਰਦੇ ਇੱਕ ਵਾਰੀ ਮੈਂ ਤੁਸੀਂ ਇੱਕ ਵਾਰੀ ਤੇ ਤੁਹਾਡਾ ਫਰਜ਼ ਬੰਦਾ ਸੀ ਵੀ ਇੱਕ ਆਏ ਇੱਕ ਲਾਸਟ ਮੌਕਾ ਇਹਨੂੰ ਕਹਿੰਦਾ ਉਹ ਮੁੰਡਾ ਤੇਰਾ ਕੱਲ ਪਤਾ ਕੀ ਕਹਿੰਦਾ ਸੀ ਇੱਥੇ ਜਿਹੜੇ ਮਗਰਾਏ ਸੀਗੇ ਹਾਂਜੀ ਕਹਿੰਦਾ ਸੀ ਕੋਈ ਨਹੀਂ ਆਲਾ ਤੇ ਮੈਨੂੰ ਜਿਲੋਂ ਬਾਹਰ ਮੈਂ ਦੰਨਾਂ ਦੀ ਭੈਣ ਮਤਾ ਦੇ ਲੋ ਕਹਿੰਦਾ ਸੀ ਮੈਂ ਕਿਹ ਕੁਤ ਮਾਂ ਆਪਣੀ ਇਦਾਂ ਨਹੀਂ ਬੋਲੀਦਾ ਕਹਿੰਦਾ ਨਹੀਂ ਅੰਕਲ ਗੱਲ ਹੈ ਕੋਈ ਇਹ ਭਾਂਡੇ ਚਲੋ ਠੀਕ ਅਸੀਂ ਗਲਤੀ ਕੀਤੀ ਹੈ ਇੱਕ ਵਾਰੀ ਸਾਨੂੰ ਇੱਕ ਇੱਕ ਸਾਨੂੰ ਮੌਕਾ ਦੇ ਦੇਣਾ ਪਾਜੀ ਗਲਤੀ ਕੀਤੀ ਉਹ ਫੇਰ ਹੈ ਨਾ ਰੋਜ਼ ਮੈਂ ਤਾਂ ਨਾ ਵੀ ਬੜਾ ਵਧੀਆ ਹੋ ਗਿਆ ਵਾਪਕ ਚਲੋ ਜਿਹੜੀ ਆਪਾਂ ਰੈਸਟ ਆਪਵਾਤੀ ਆ ਨਾਲੋਂ ਇਹ ਬਾਰੋ ਬਾਰ ਜਮਾਨਤਾ ਕਰਮਦੇ ਇਹਨਾਂ ਤੋਂ ਹੁਣ 20 ਸੇਰ ਪਾੜਨੇ ਸੀ ਠੀਕ ਉਹਨੇ ਬਾਰੋ ਬਾਰ ਜਮਾਨਤਾ ਤੇ ਚਲੋ ਅਸੀਂ ਪਰਚਾ ਹੀ ਨਹੀਂ ਦਿੰਦਾ ਜੇ ਉਹ ਦਿਨ ਕਦੇ ਉਹਨਾਂ ਨਾਲ 307 ਦਾ ਗੋਲੀ ਗੋਲੀ ਨਾਲ ਨਾ ਜਲਦੀ ਬਣੀ ਮੈਂ ਇੱਥੇ ਰਹਿੰਦਾ ਤੇ ਫਿਰ ਮੈਂ ਪਰਚਾ ਕਰਾਉਣਾ ਨਹੀਂ ਜੇ ਪਰਚਾ ਕਰਾਉਣਾ ਤੇ ਹਾਂਜੀ ਫੇਰ ਬੰਦੇ ਫੜਨ ਦੀ ਕੋਰਚਾ ਦੇਂਦਾ ਬੰਦੇ ਬਾਜ ਫੜੇ ਜਾਂਦੇ ਜਮਾਨਾ ਪਾਜੀ ਬੜਾ ਵਧੀਆ ਹੋ ਗਿਆ ਚਲੋ ਥੋੜਾ ਥੋੜਾ ਬੋਧਾ ਤੁਸੀਂ ਵਧੀਆ ਜੇ ਵਧੀਆ ਸਾਹਿਬ ਜੀ ਤੁਸੀਂ ਤੁਹਾਡਾ ਸਮਝਾਉਂਦਾ ਇਹਨਾਂ ਨੂੰ ਫਰਜ ਬੰਦਾ ਵਾ ਜੇ ਥੋੜਾ ਬੋਧਾ ਤੁਸੀਂ ਇਹਨਾਂ ਨੂੰ ਸਮਝਾਓਗੇ ਨਾ ਤੇ ਸਮਝ ਜਾਣਗੇ ਤੇ ਪਾਜੀ ਮੇਰੀ ਤਾਂ ਕਦੀ ਮੰਨੀ ਨਹੀਂ ਇਹ ਤੇ ਜੇ ਮੈਂ ਜਿਦਾਂ ਤੁਹਾਨੂੰ ਕਿਹਾ ਵੀ ਲੱਖ-ਲੱਖ ਰੁਪਇਆ ਦੇ ਦਿਓ ਚਲੋ ਮੈਂ ਲੱਖ-ਲੱਖ ਕਿਹਾ ਤੂੰ 50-50 ਹਜ਼ਾਰੀ ਮੌਕੇ ਤੇ ਦੇ ਲਿੰਦੇ ਤਾਂ ਮੁੰਡੇ ਬਲਾਉਣ ਦੀ ਵੀ ਲੋੜ ਨਹੀਂ ਪਣੀ ਤੇ ਉਦਾਂ ਹੀ ਸੜ ਜਾਣਾ ਜੀ ਤੁਸੀਂ ਉਹ ਪੱਸੇ ਆ ਲਾਇ ਹੀ ਨਹੀਂ ਮਤਨਾਂ ਪਰਵਾਰਾਂ ਚ ਕੋਈ ਬੰਦਾ ਨਹੀਂ ਆਇਆ ਸਿਰਫ ਉਹ ਉਹਦੀ ਬਬਲੀ ਦੀ ਆਪਣੀ ਬਬਲੀ ਕਹਿੰਦੀ ਵੀ ਮੈਂ ਦੇ ਦਨੀ 50 ਹਜ਼ਾਰ ਉਹਦੀ ਮੁੰਡੇ ਦੀ ਉਹ ਕਾਸਲੀ ਮਾਂ ਉਹ ਕਹਿੰਦੀ ਭਾਜੀ ਮੈਂ ਦੇ ਦਨੀ 50 ਹਜ਼ਾਰ ਭਾਜੀ ਉਹਨਾਂ ਕੋਲ ਤਾਂ ਵਾਧੂ ਪੈਸੇ ਆ ਮੈਂ ਤਾਂ ਹੁਣ ਫੇਰ ਸ਼੍ਰੀਨਗਰ ਜਾਣ ਵਾਸਤੇ ਤਿਆਰ ਹੋਇਆ ਹਾਂ ਹੁਣ ਫੇਰ ਇਹਦੀ ਜ਼ਮਾਨਤ ਕਰਾਉਂ ਕੇ ਫੇਰ ਜਾਉਂਗਾ ਤੂੰ ਮੇਰੇ ਕੋਲ ਆ ਪੀਲਾ ਚਾ ਮੈਂ ਸਰ ਅਜੇਮ ਸਿੰਘ ਪੁੱਤਰ ਪ੍ਰੇਮ ਸਿੰਘ ਵਾਸੀ ਵਾਰਡ ਨੰਬਰ 13 ਫਰੇਗੜ ਚੂੜੀਆਂ ਮੇਰੇ ਮੁੰਡੇ ਦਾ ਝਗੜਾ ਹੋਇਆ ਸੀ 6 ਤਰੀਕ ਨੂੰ 6 ਤਰੀਕ ਨੂੰ ਝਗੜਾ ਆ ਨਾਲ ਉਹਦੇ 2000 ਦੋਸਤ ਸੀ ਤੇ 18 ਤਰੀਕ ਤੇ ਸਾਰ ਉਹਨਾਂ ਦੀ ਦੁਕਾਨ ਨੂੰ ਵੀ ਅੱਗ ਲੱਗੀ ਆਟੋਮੈਟਿਕ ਆਪੇ ਦੁਕਾਨ ਨੂੰ ਅੱਗ ਲੱਗੀ ਤੇ ਉਹਨਾਂ ਨੇ ਦੁਕਾਨ ਵੀ ਇਹਨਾਂ ਦੇ ਪਾਤੀ ਕਿ ਇਹਨਾਂ ਨੇ ਅੱਗ ਲਾਈ ਹੈ ਦੁਕਾਨ ਨੂੰ ਤੇ ਬਾਅਦ ਚ ਐਫ ਆਈ ਆਰ ਹੋ ਗਈ ਐਫ ਆਈ ਆਰ ਹੋਣ ਤੇ ਪਰਚਾ ਉਹਨਾਂ ਦੇ ਘਰ ਤਾ ਪਰਚਾ ਕਰਤਾ ਉਹਨਾਂ ਦੇ ਤੇ ਉਹਨਾਂ ਨੂੰ ਅਰੈਸਟ ਵੀ ਪੈ ਗਈ ਉਹਨਾਂ ਦੀ ਤੇ ਕਲਵਿੰਦਰ ਸਿੰਘ ਸਬ ਇਨਸਪੈਕਟਰ ਆ ਉਹਨੇ ਸਾਡੇ ਕੋਲ ਪੈਸੇ ਵੀ ਲਏ ਆ ਤੇ ਸਾਨੂੰ ਉਲਟੀਆਂ ਧਮਕੀਆਂ ਵੀ ਦਿੰਦਾ ਸਾਡੀਆਂ ਜਨਾਨੀਆਂ ਨੂੰ ਧਮਕੀਆਂ ਦਿੰਦਾ ਵਾ ਸਾਡੀ ਮੇਰੀ ਨਾਲ ਦੀਦੇ ਫੋਨ ਤੇ ਫੋਨ ਕੀਤਾ ਉਹ ਸਿੱਧਾ ਕਹਿੰਦਾ ਵਾ ਵੀ ਅਜੇ ਨਾ ਗੱਲ ਨਹੀਂ ਕਰਨੀ ਵੀ ਅਭੀ ਦੇ ਪਾਪਾ ਨਾਲ ਗੱਲ ਨਹੀਂ ਕਰਨੀ ਅਭੀ ਦੀ ਮਾਂ ਨਾਲ ਗੱਲ ਕਰੋ ਜਨਾਨੀਆਂ ਨੂੰ ਧਮਕੀਆਂ ਦਿੰਦਾ ਵਾ ਤੇ ਪੈਸੇ ਮੰਗਦਾ ਵਾ ਅਸੀਂ ਪਹਿਲਾਂ ਪੈਸੇ ਦੇ ਵੀ ਚੁੱਕੇ ਆ ਪਰਚਾ ਹੋਣ ਤੋਂ ਪਹਿਲਾਂ ਹੀ ਪੈਸੇ ਦਿੱਤੇ ਆ ਫੇਰ ਵੀ ਉਹ ਕਹਿੰਦਾ ਮੈਨੂੰ ਪੈਸੇ ਦਿਓ 50000 ਰੁਪਿਆ ਕਹਿੰਦਾ ਤੁਸੀਂ ਦਿਓ ਲੱਖ ਲੱਖ ਰੁਪਇਆ ਉਹਨਾਂ ਨੇ ਸਾਨੂੰ ਦਿੱਤਾ ਵਾ ਤੇ ਪੁਲਿਸ ਪ੍ਰਸ਼ਾਸਨ ਨੂੰ ਅਫਸਰਾਂ ਨੂੰ ਭਗਵੰਤ ਮਾਨ ਸਾਹਿਬ ਸਰਕਾਰ ਨੂੰ ਬੇਨਤੀ ਇਹੋ ਹੀ ਹੈ ਕਿ ਇਹਨਾਂ ਦੇ ਬੰਦੀ ਕਾਰਵਾਈ ਕੀਤੀ ਜਾਵੇ ਹੁਣ ਭਗਵੰਤ ਮਾਨ ਸਾਹਿਬ ਸਰਕਾਰ ਜਿਹੜੀ ਆ ਆਮ ਆਦਮੀ ਪਾਰਟੀ ਆ ਉਹ ਰੋਜ਼ ਕਹਿੰਦੇ ਆ ਕਿ ਜਿਹੜਾ ਰਿਸ਼ਵਤ ਮੰਗਦਾ ਸਾਨੂੰ ਦੱਸੋ ਅਸੀਂ ਉਹਨਾਂ ਦੇ ਬੰਦੀ ਕਾਰਵਾਈ ਆਪੇ ਕਰਾਂਗੇ ਤੇ ਸਾਡੀ ਬੇਨਤੀ ਹੈ ਸਾਡੇ ਕੋਲ ਉਹਨਾਂ ਦੀ ਆਡੀਓ ਵੀ ਹੈਗੀ ਆ ਆਪਾਂ ਉਹਨਾਂ ਦੀ ਰਿਕਾਰਡਿੰਗ ਕੀਤੀ ਹੈਗੀ ਤੇ ਸਾਡੇ ਕੋਲ ਪੈਸੇ ਵੀ ਮੰਗਦੇ ਹੈਗੇ ਆ ਆਪਾਂ ਰਿਕਾਰਡਿੰਗ ਜਿਹੜੀ ਆ ਪ੍ਰੈਸ ਵਾਲਿਆਂ ਨੂੰ ਦੇ ਦਿੱਤੀ ਹੈ ਜੀ ਸਾਡੀ ਬੇਨਤੀ ਹੁਣ ਇਹੀ ਆ ਕਿ ਪੁਲਿਸ ਅਧਿਕਾਰੀ ਤੇ ਪੰਜਾਬ ਗਵਰਨਮੈਂਟ ਆਮ ਆਦਮੀ ਪਾਰਟੀ ਕਾਰਵਾਈ ਕਰਦੀ ਆ ਜਾਂ ਨਹੀਂ ਕਰਦੀ ਸਾਡੀ ਬੇਨਤੀ ਹੈ ਕਿ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਐਸਆਈ ਪਲਵਿੰਦਰ ਸਿੰਘ ਜੋ ਥਾਣਾ ਫਤੇਗੜ ਚੂੜੀਆਂ ਵਿੱਚ ਤਾਇਨਾਤ ਸੀ ਅਤੇ ਮਕਦਮਾ ਨੰਬਰ 18 ਬਿਤੀ 19 2 225 ਅੰਡਰ ਸੈਕਸ਼ਨ 74 115 2 118 1 ਇਨ ਜਿਹੜੇ ਸੈਕਸ਼ਨ ਹੈਗੇ ਆ ਬੀਐਨਐਸ ਦੇ ਉਸ ਵਿੱਚ ਤਫਤੀਸ਼ੀ ਅਫਸਰ ਸੀ ਤੇ ਇਸ ਵੀਡੀਓ ਦੇ ਵਿੱਚ ਐਸਆਈ ਪਲਵਿੰਦਰ ਸਿੰਘ ਦੀ ਇੱਕ ਆਡੀਓ ਚੱਲ ਰਹੀ ਹੈ ਜਿਸ ਵਿੱਚ ਉਹ ਇਹ ਜਿਹੜਾ ਕੇਸ ਹੈ ਇਹਨੂੰ ਸੈਟਲ ਕਰਨ ਦੀ ਦੋਸ਼ੀ ਪਾਰਟੀ ਨਾਲ ਗੱਲ ਕਰ ਰਿਹਾ ਤੇ ਜਿਹੜਾ ਦੋਸ਼ੀ ਅਜੇ ਅਜੇ ਹੈਗਾ ਅਜੇ ਮਸੀਦ ਦਾ ਬੇਟਾ ਹੈ ਅਬੀ ਇਹ ਦੋਸ਼ੀ ਹੈ ਤੇ ਅਜੇ ਮਸੀਨਾ ਗੱਲ ਕਰ ਰਿਹਾ ਵਿੱਚ ਪੈਸੇ ਦੇ ਲੈਣ ਦੇਣ ਦੀ ਤੇ ਇਸ ਸੰਬੰਧ ਵਿੱਚ ਕਾਰਵਾਈ ਕਰਦੇ ਹੋયા ਐਸਆਈ ਪਲਵਿੰਦਰ ਸਿੰਘ ਨੂੰ ਤੁਰੰਤ ਸਸਪੈਂਡ ਕੀਤਾ ਗਿਆ ਤੇ ਇਸ ਦੀ ਵਿਭਾਗੀ ਪੜਤਾਲ ਜਿਹੜੀ ਸ਼ੁਰੂ ਕੀਤੀ ਗਈ ਵਿਭਾਗੀ ਪੜਤਾਲ ਤੋਂ ਜੋ ਵੀ ਤੱਤ ਸਬੰਧਿਤ ਆਣ ਕੇ ਉਸ ਤੇ ਬਨਾਵਗਲੀ ਕਾਰਵਾਈ ਕੀਤੀ ਜਾਊਗੀ